ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਜਿੱਥੇ ਵੀ ਹੜ੍ਹ ਆਏ ਨੇ, ਪਾਣੀ ਦੀ ਪ੍ਰੋਬਲਮ ਹੈਗੀ ਹੈ, ਪੰਜਾਬ ਦੇ ਲੋਕ ਪਾਣੀ ਦੇ ਵਿੱਚ ਘਿਰੇ ਹੋਏ ਨੇ, ਜ਼ਮੀਨਾਂ ਬਰਬਾਦ ਹੋ ਗਈਆਂ, ਘਰ ਢਹਿ ਢੇਰੀ ਹੋ ਗਏ, ਮਾਲ ਡੰਗਰ ਦਾ ਬਹੁਤ ਨੁਕਸਾਨ ਹੋਇਆ। ਵਲੰਟੀਅਰ ਸਾਰੇ ਕੰਮ ਕਰ ਰਹੇ ਨੇ ਤੇ ਫਿਕਰ ਕਰਨ ਦੀ ਲੋੜ ਨਹੀਂ, ਹੌਸਲਾ ਰੱਖੋ, ਤੁਹਾਡੇ ਨਾਲ ਪੰਜਾਬ ਖੜ੍ਹਾ ਹੈ। ਪਰ ਜਿਹੜੇ ਹੜ੍ਹ ਪੀੜਤ ਲੋਕ ਨੇ, ਉਹਨਾਂ ਨੂੰ ਇੱਕ ਬੇਨਤੀ ਕਰਨੀ ਹੈ ਅੱਜ, ਇਹਨੂੰ ਧਿਆਨ ਦੇ ਨਾਲ ਸੁਣਿਓ। ਜਿੰਨੇ ਸਮਾਜ ਸੇਵੀ ਨੇ ਜਾਂ ਸੰਸਥਾਵਾਂ ਨੇ, ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਧਿਆਨ ਜ਼ਰੂਰ ਦਿਓ। ਮੌਜੂਦਾ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਗਰਾਊਂਡ ਲੈਵਲ ਤੇ ਉਹਨਾਂ ਦੇ ਜਿੰਨੇ ਵੀ ਮੰਤਰੀ ਨੇ, MLA ਨੇ ਜਾਂ ਪ੍ਰਸ਼ਾਸਨ ਲੱਗਾ ਹੋਇਆ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਉਹ ਹੈਲਪ ਕਰ ਰਹੇ ਨੇ ਔਰ ਆਪਣਾ ਫਰਜ਼ ਸਮਝ ਕੇ। ਪਰ ਮੌਕੇ ਦੀ ਸਰਕਾਰ ਨੂੰ ਭੰਡਣ ਵਾਸਤੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਖਾਸ ਕਰਕੇ ਮੈਂ ਜੇ ਦੋ ਦੀ ਗੱਲ ਕਰ ਲਵਾਂ, ਅਕਾਲੀ ਤੇ ਕਾਂਗਰਸੀ, ਇਹ ਬੰਦਿਆਂ ਨੇ ਡਰਾਮਾ ਬਹੁਤ ਕੀਤਾ ਹੈ। ਸੁਖਬੀਰ ਜਾਂਦਾ ਹੈ, ਉਦੋਂ ਪਹਿਲਾਂ ਚਾਰ ਕੈਮਰੇ ਵਾਲੇ ਪਹੁੰਚੇ ਹੁੰਦੇ ਆ। ਇੱਕ ਵੀਡੀਓ ਇੱਕ ਬੀਬੀ ਦੀ ਆਈ, ਉਹ ਹੱਥ ਜੋੜਦੀ ਹੈ, ਕਹਿੰਦੀ, "ਤੁਸੀਂ ਕਦੋਂ ਆਓਗੇ ਮੁੜ ਕੇ? ਸਾਨੂੰ ਵੱਡੇ ਬਾਦਲ ਤੇ ਬੜੀ ਆਸ ਹੁੰਦੀ ਸੀ।" ਤੇ ਉਧਰੋਂ ਕੈਪਚਰ ਸੁਖਬੀਰ ਨੂੰ ਕੀਤਾ ਜਾ ਰਿਹਾ, ਉਧਰੋਂ ਬੀਬੀ ਨੂੰ ਕੀਤਾ ਜਾ ਰਿਹਾ। ਜਾਣੀ ਕਿ ਇਦਾਂ ਲੋਕਾਂ ਨੂੰ ਅਹਿਸਾਸ ਕਰਾ ਰਹੇ ਵੀ ਇੱਥੇ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਇਹਨਾਂ ਨੂੰ ਪੁੱਛੋ ਵੀ ਤੁਸੀਂ ਜਿੰਨੇ ਸਾਲ ਪੰਜਾਬ ਤੇ ਰਾਜ ਕੀਤਾ ਹੈ ਅਕਾਲੀਆਂ ਤੇ ਕਾਂਗਰਸੀਆਂ ਨੇ, ਤੁਸੀਂ ਅੱਜ ਤੱਕ ਦਰਿਆ ਦੇ ਪ੍ਰਤੀ ਕੀ ਸੋਚਿਆ? ਉਹਨਾਂ ਲੋਕਾਂ ਪ੍ਰਤੀ ਕੀ ਦੇਣ ਹੈ ਤੁਹਾਡੀ? ਦੱਸਿਓ ਪਹਿਲਾਂ। ਨਸ਼ਿਆਂ ਦੇ ਨਾਲ ਬਰਬਾਦ ਤੁਸੀਂ ਕੀਤਾ, ਗੈਂਗਸਟਰਵਾਦ ਤੁਹਾਡੀਆਂ ਸਰਕਾਰਾਂ ਵਿੱਚ ਆਇਆ। ਇੱਕ ਮੈਂ ਉਦਾਹਰਨ ਦੇਣੀ ਹੈ, ਮੈਂ ਪਹਿਲਾਂ ਹੀ ਸਾਡੇ ਇੱਕ ਬੰਦੇ ਨਾਲ ਗੱਲ ਕਰਕੇ ਹਟਿਆ। ਤੁਸੀਂ ਆਪਣੇ ਘਰ ਦੇ ਵਿੱਚ ਨਾ 100 ਫੁੱਟ ਡੂੰਘਾ ਖੂਹ ਪੱਟ ਲਓ। ਪਹਿਲਾਂ ਤੁਹਾਨੂੰ ਇਹ ਦੇਖਿਓ ਵੀ ਪੱਟਣ ਤੇ ਕਿੰਨੇ ਦਿਨ ਲੱਗਣਗੇ ਖੂਹ। ਜੇ 100 ਫੁੱਟ ਖੂਹ ਪੱਟਣਾ ਹੋਊ ਤਾਂ ਕਿੰਨੇ ਦਿਨਾਂ ਵਿੱਚ ਤੁਸੀਂ ਖੂਹ ਪੱਟੋਗੇ? ਉਦੋਂ ਬਾਅਦ ਤੁਸੀਂ ਉਹ ਖੂਹ ਨੂੰ ਭਰ ਕੇ ਦੇਖਿਓ ਵੀ ਕਿੰਨੇ ਦਿਨਾਂ ਵਿੱਚ ਉਹ ਖੂਹ ਭਰਿਆ ਜਾਂਦਾ ਹੈ। ਮੈਂ ਇੱਕ ਘਰ ਦੀ ਗੱਲ ਕਰ ਰਿਹਾ। ਆਹ ਜਿਹੜੀਆਂ ਪਹਿਲਾਂ ਟਾਇਲਟਾਂ ਵਾਸਤੇ ਉਹ ਪੱਟਦੇ ਸੀ ਨਾ ਆਪਾਂ ਖੂਹੀਆਂ ਜਿਹੀਆਂ, ਉਹ ਦੋ ਦੋ ਤਿੰਨ ਤਿੰਨ ਦਿਨ ਲੱਗਦੇ ਸੀ ਉਹਨੂੰ ਪੱਟਣ ਵਾਸਤੇ। ਤੁਸੀਂ ਆਪਣੇ ਘਰ ਦੇ ਵਿੱਚ ਇੱਕ ਖੂਹ ਪੱਟ ਲਓ 100 ਫੁੱਟ ਡੂੰਘਾ, ਪਹਿਲਾਂ ਦੇਖੋ ਵੀ ਕਿੰਨੇ ਦਿਨ ਪੱਟਣ ਤੇ ਲੱਗੇ ਨੇ, ਫਿਰ ਉਹਨੂੰ ਭਰਨ ਤੇ ਦੇਖੋ ਕਿੰਨੇ ਦਿਨ ਲੱਗਦੇ ਨੇ। ਮੈਂ ਇੱਕ ਖੂਹ ਦੀ ਗੱਲ ਕੀਤੀ ਹੈ, ਇੱਕ ਘਰ ਦੀ ਗੱਲ ਕੀਤੀ ਹੈ। ਤੇ ਪੂਰੇ ਪੰਜਾਬ ਦੇ ਵਿੱਚ ਅਕਾਲੀਆਂ ਤੇ ਕਾਂਗਰਸੀਆਂ ਨੇ ਕਿੰਨੇ ਖੂਹ ਪੱਟੇ ਨੇ, ਉਹ ਭਰਨੇ ਕਦੇ ਸੌਖੇ ਨੇ? ਹੁਣ ਇਹ ਨੀਲੀ ਬੰਨ੍ਹਦੇ ਨੇ ਪੱਗ, ਕਾਂਗਰਸੀ ਹੋਣ ਚਿੱਟੀ ਬੰਨ੍ਹ ਲੈਣਗੇ।
ਤੇ ਜਾਂ ਉਹ ਕਿਹੜੀ ਹੁੰਦੀ ਹੈ ਬਲੂ ਕਲਰ ਜਾਂ ਇਦਾਂ ਦੀ ਬੰਨ੍ਹ ਲੈਂਦੇ ਆ, ਬੰਨ੍ਹ ਕੇ ਸਾਹਮਣੇ ਆ ਜਾਣਗੇ। ਭਗਵੰਤ ਮਾਨ ਨੇ ਤਾਂ ਕੀਤਾ ਹੀ ਕੱਖ ਨਹੀਂ। ਭਗਵੰਤ ਮਾਨ ਤੁਹਾਡੇ ਘਰ ਵਿੱਚ ਆ ਕੇ ਝਾੜੂ ਮਾਰੇ? ਤੁਸੀਂ ਕਿਸੇ ਦੇ ਘਰਾਂ ਵਿੱਚ ਆ ਕੇ ਝਾੜੂ ਮਾਰਿਆ ਸੀ? ਇਹ ਨਾ ਹੁਣ ਇਹਨਾਂ ਨੂੰ ਬਹਾਨਾ ਮਿਲ ਗਿਆ ਵੀ ਹੁਣ ਹੜ੍ਹ ਆਏ ਨੇ, ਇੱਥੇ ਮੀਡੀਆ ਦਾ ਫੋਕਸ ਹੈਗਾ, ਮੀਡੀਆ ਇਕੱਠਾ ਹੋਇਆ ਵੀ ਵੱਧ ਤੋਂ ਵੱਧ ਭਗਵੰਤ ਮਾਨ ਨੂੰ ਭੰਡਿਆ ਜਾਵੇ। ਆ ਮੂਤਪਾਲ ਵਾਲੇ ਆ, ਉਹ ਭੰਤਾ ਭੰਤਾ ਕਰੀ ਜਾਂਦੇ ਆ ਵੀ ਜਿਹੜੇ ਬੰਦੇ ਮੌਜੂਦਾ ਮੁੱਖ ਮੰਤਰੀ ਦਾ ਨਾਂ ਲੈਣ ਤੋਂ ਨਫ਼ਰਤ ਕਰਦੇ ਆ, ਭਗਵੰਤ ਸਿੰਘ ਨਹੀਂ ਕਹਿ ਸਕਦੇ, CM ਨਹੀਂ ਕਹਿ ਸਕਦੇ, ਤੇ ਜੇ ਕਿਤੇ ਇਹਨਾਂ ਲੋਕਾਂ ਦਾ ਰਾਜ ਆ ਜੇ, ਜਿਹੜੇ ਬੰਦੇ ਅੱਜ ਮੁੱਖ ਮੰਤਰੀ ਨੂੰ ਟੱਚ ਕਰਕੇ ਜਾਣਦੇ ਨੇ, ਜੇ ਕਿਤੇ ਇਹਨਾਂ ਦਾ ਰਾਜ ਆ ਜੇ, ਇਹ ਆਮ ਲੋਕਾਂ ਨਾਲ ਕੀ ਕਰਨਗੇ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਭਾਵੇਂ ਅਕਾਲੀ ਹੋਣ, ਭਾਵੇਂ ਕਾਂਗਰਸੀ ਹੋਣ, ਬੀਜੇਪੀ ਦਾ ਤਾਂ ਹਜੇ ਕੋਈ ਬਹੁਤਾ ਬੋਲਬਾਲਾ ਹੈ ਨਹੀਂ, ਉਹ ਤਾਂ ਸੈਂਟਰ ਵਿੱਚ ਹੈ। ਹੁਣ ਕਿਤੇ ਇਹ ਨਾ ਕਹਿ ਦੋ ਵੀ ਇਹ ਬੀਜੇਪੀ ਦਾ ਬੰਦਾ ਹੈ ਤਾਂ ਨਹੀਂ ਗੱਲ ਕੀਤੀ। ਕਹਿ ਦਿੰਨਾ, ਜੇ ਬੀਜੇਪੀ ਆਊਗੀ ਤਾਂ ਉਹਨਾਂ ਨੂੰ ਵੀ ਕਹਿ ਦਿੰਦੇ ਆਪਾਂ, ਪਰ ਹਲੇ ਉਹਨਾਂ ਦਾ ਕੋਈ ਬੋਲਬਾਲਾ ਹੈ ਨਹੀਂ ਪੰਜਾਬ ਲਈ। ਜਦੋਂ ਆਉਣਗੇ ਉਹਨਾਂ ਨੂੰ ਵੀ ਆਪਾਂ ਕਹਿ ਦਾਂਗੇ। ਮੈਂ ਗੱਲ ਕੀਤੀ ਹੈ ਮੌਜੂਦਾ ਸਰਕਾਰ ਦੀ। ਤੁਸੀਂ ਦੇਖਿਆ ਅੰਮ੍ਰਿਤਸਰ ਦੀ ਡੀਸੀ, ਉਹ ਛੋਟੀ ਜਿਹੀ ਬੱਚੀ ਹੈ, 20 22 ਸਾਲ, 25 ਸਾਲ, ਕਿੰਨੀ ਕੁ ਉਮਰ ਹੁੰਦੀ ਹੈ, ਤੇ ਉਹ ਕਿੱਦਾਂ ਮੀਂਹ ਦੇ ਵਿੱਚ ਭੱਜੀ ਫਿਰਦੀ ਹੈ। ਸਾਡੇ ਹਰਾਮਖੋਰ ਲੋਕ ਇਹੋ ਜਿਹੇ ਨੇ, ਉਹਨੂੰ ਵੀ ਨਾ ਗਲਤ ਨਜ਼ਰ ਦੇ ਨਾਲ ਦੇਖਿਆ। ਉਹ ਕੁਲਦੀਪ ਸਿੰਘ ਧਾਲੀਵਾਲ ਨੇ ਜਦੋਂ ਚੈੱਕ ਫੜਾਇਆ ਕਿ ਮੇਰੀ ਇੱਕ ਮਹੀਨੇ ਦੀ ਤਨਖਾਹ ਹੈ, ਹੜ੍ਹ ਪੀੜਤਾਂ ਲਈ ਦੇ ਰਿਹਾ, ਉਹਨੇ ਇਦਾਂ ਮੋਢੇ ਤੇ ਕਿਤੇ ਹੱਥ ਲਾ ਦਿੱਤਾ। ਉਹਦੀ ਪੋਤੀਆਂ ਵਰਗੀ ਉਹ ਧਾਲੀਵਾਲ ਦੀ ਉਮਰ।